2023 ਦੇ ਵਿੱਚ ਮੈਂ ਇੱਕ ਗਲਤੀ ਕਰੀ ਤੇ ਜੇ ਮੈਂ ਆਹ ਬੁੱਕ 2023 ਚ ਪੜ੍ਹੀ ਹੁੰਦੀ ਨਾ, ਤਾਂ ਮੈਂ ਉਹ ਗਲਤੀ ਕਦੇ ਨਾ ਕਰਦਾ। ਮੈਂ ਕੱਲ੍ਹ ਇਹਦਾ ਇੱਕ ਚੈਪਟਰ ਪੜ੍ਹਿਆ ਤੇ ਮੈਨੂੰ ਫੀਲ ਹੋਇਆ ਕਿ ਆਹ ਸਾਰੀਆਂ ਚੀਜ਼ਾਂ ਤਾਂ ਮੇਰੇ ਨਾਲ ਵਾਪਰ ਗਈਆਂ। ਚਾਹੇ ਗੱਲ ਹਿਸਟਰੀ ਦੀ ਹੋਵੇ, ਪੁਰਾਣੀ ਹੋਵੇ, ਪਰ ਚਾਹੇ 2025 ਦੀ ਹੋਵੇ, ਚੀਜ਼ਾਂ ਤਾਂ ਸੇਮ ਹੀ ਨੇ। ਕਹਿਣ ਦਾ ਮਤਲਬ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇਹ 'ਚ ਬੜੇ ਔਖੇ ਨਾਵਾਂ ਦੇ ਨਾਲ, ਅੰਗਰੇਜ਼ਾਂ ਦੇ ਨਾਮ, ਬੜੇ ਕੁਝ ਦਿੱਤਾ ਹੋਇਆ। ਮੈਂ ਤੁਹਾਨੂੰ ਪੰਜਾਬੀ 'ਚ ਘੋਟ ਕੇ ਦੱਸਦਾ ਤੇ ਫਿਰ ਮੈਂ ਚਾਹੁੰਦਾ ਵੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਉਹ ਕਿਸੇ ਭੈਣ ਭਰਾ ਨਾਲ ਨਾ ਹੋਣ, ਸ਼ਾਇਦ ਕੋਈ ਬਚ ਜੇ। ਤਾਂ ਗੱਲ ਸ਼ੁਰੂ ਕਰਦੇ ਹਾਂ ਕਿ ਇੱਕ ਰਾਜਾ ਸੀਗਾ ਤੇ ਇੱਕ ਉਹਦਾ ਮੰਤਰੀ ਸੀਗਾ। ਰਾਜਾ ਥੋੜ੍ਹਾ ਜਿਹਾ ਈਗੋ ਵਾਲਾ ਸੀ, ਈਗੋ ਵਾਲਾ ਮਤਲਬ ਆਕੜਖੋਰਾ ਜਿਹਾ ਸੀਗਾ। ਤੇ ਜਿਹੜਾ ਉਹਦਾ ਮੰਤਰੀ ਸੀ ਨਾ, ਉਹਨੂੰ ਲੱਗਿਆ ਵੀ ਰਾਜੇ ਦਾ ਨਾ ਮੇਰੇ ਤੇ ਧਿਆਨ ਨਹੀਂ ਹੈਗਾ, ਰਾਜੇ ਦੀ ਨਿਗਾਹ 'ਚ ਮੈਂ ਫਿੱਕਾ ਫਿੱਕਾ ਜਿਹਾ ਹੋ ਰਿਹਾ ਅੱਜ ਕੱਲ੍ਹ। ਫਿਰ ਕੀ ਹੋਇਆ, ਮੰਤਰੀ ਦੇ ਦਿਮਾਗ 'ਚ ਇੱਕ ਪਲਾਨ ਆਇਆ। ਉਹਨੇ ਸੋਚਿਆ ਵੀ ਕਿਉਂ ਨਾ ਮੈਂ ਇੱਕ ਪਾਰਟੀ ਰੱਖ ਲਾਂ। ਉਹਨੇ ਵੱਡੀ ਸਾਰੀ ਪਾਰਟੀ ਰੱਖੀ। ਪਾਰਟੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਬੁਲਾਏ, ਨਾਚ ਗਾਣਾ, ਮੈਂ ਕਹਿੰਦਾ ਸੰਗੀਤਕਾਰ ਬੁਲਾਏ, ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾਏ, ਆਤਿਸ਼ਬਾਜ਼ੀ ਕਰੀ, ਫਾਊਂਟੇਨ ਚਲਾਏ, ਫਲਾਵਰਸ ਲਿਆਤੇ, ਫੁੱਲਾਂ ਦੀ ਵਰਖਾ ਕਰੀ। ਮੈਂ ਕਹਿੰਦਾ ਉਹਨੇ ਹਰ ਉਹ ਚੀਜ਼ ਇੱਕ ਪਾਰਟੀ ਦੇ ਵਿੱਚ ਕਰੀ ਕਿ ਰਾਜਾ ਜਦੋਂ ਇਹ ਪਾਰਟੀ ਦੇ ਵਿੱਚ ਆਊਗਾ ਤੇ ਫਿਰ ਰਾਜੇ ਨੂੰ ਲੱਗੂਗਾ ਵੀ ਮੇਰਾ ਮੰਤਰੀ ਤਾਂ ਬੜੇ ਸਟੈਂਡਰਡ ਵਾਲਾ ਹੈਗਾ, ਤੇ ਫਿਰ ਰਾਜਾ ਕੀ ਕਰੂਗਾ, ਮੈਨੂੰ ਉੱਚਾ ਅਹੁਦਾ ਦੇ ਦੂਗਾ ਕੋਈ। ਇਸੇ ਚੱਕਰ ਦੇ ਵਿੱਚ ਉਹਨੇ ਰਾਜੇ ਨੂੰ ਬੁਲਾਇਆ, ਸਮਰਾਟ ਨੂੰ ਬੁਲਾਇਆ, ਕਹਿੰਦਾ ਵੀ ਰਾਜਾ ਜੀ ਇੱਕ ਛੋਟੀ ਜਿਹੀ ਪਾਰਟੀ ਰੱਖੀ ਹੈ। ਰੱਖੀ ਤਾਂ ਉਹਨੇ ਬਹੁਤ ਵੱਡੀ ਸੀ। ਰਾਜਾ ਜੀ ਇੱਕ ਛੋਟੀ ਜਿਹੀ ਪਾਰਟੀ ਰੱਖੀ ਹੈ। ਚਲੋ ਜੀ, ਰਾਜਾ ਵੀ ਆਇਆ। ਉਹਨੇ ਮੰਤਰੀ ਨੇ ਪਾਰਟੀ ਦੇ ਵਿੱਚ ਨਾ ਹਰ ਉਹ ਤਾਮਾ ਜਾਮਾ ਜੋ ਲੱਗਦਾ ਸੀ ਪੂਰਾ ਪੈਸਾ ਲਾਇਆ, ਰੱਜ ਕੇ ਲਾਇਆ। ਜਦੋਂ ਮੰਤਰੀ ਨੇ ਪੂਰਾ ਪੈਸਾ ਲਾਇਆ, ਰਾਜਾ ਪਾਰਟੀ ਦੇ ਵਿੱਚ ਆਇਆ। ਪਹਿਲਾਂ ਤਾਂ ਰਾਜੇ ਦੀਆਂ ਅੱਖਾਂ ਖੜ੍ਹ ਗਈਆਂ, ਕਿਉਂਕਿ ਰਾਜੇ 'ਚ ਵੀ ਈਗੋ ਬਹੁਤ ਸੀਗੀ। ਰਾਜੇ ਨੇ ਦੇਖਿਆ ਵੀ ਇੰਨਾ ਤਾਮਾ ਜਾਮਾ ਕਿਵੇਂ ਕਰੀ ਫਿਰਦਾ ਹੈ। ਚਲੋ ਜੀ, ਪਾਰਟੀ ਦੇ ਵਿੱਚ ਜਿਹੜੇ ਮਹਿਮਾਨ ਆਏ ਹੋਏ ਸੀ ਉਹ ਸਾਰੇ ਗੱਲਾਂ ਪਤਾ ਕਿਹੋ ਜਿਹੀਆਂ ਕਰ ਰਹੇ ਸੀਗੇ, ਐਵੇਂ ਦੀ ਪਾਰਟੀ ਨਹੀਂ ਦੇਖੀ ਆਪਾਂ ਨੇ, ਵੱਡੇ ਤੋਂ ਵੱਡੇ ਰਾਜੇ ਨੇ ਨਹੀਂ ਪਾਰਟੀ ਕਰੀ ਜਿਹੜੀ ਆ ਮੰਤਰੀ ਸਾਹਿਬ ਨੇ ਪਾਰਟੀ ਕਰ। ਆਹਾ ਹਾ, ਮੰਤਰੀ ਸਾਹਿਬ ਨਜ਼ਾਰਾ ਆ ਗਿਆ। ਬਈ ਰਾਜੇ ਨੂੰ ਤਾਂ ਅੰਦਰੋਂ ਅੰਦਰੀ ਗੁੱਸਾ ਚੜ੍ਹੇ। ਮੰਤਰੀ ਨੇ ਪਾਰਟੀ ਤਾਂ ਦਿੱਤੀ ਸੀ ਵੀ ਰਾਜਾ ਖੁਸ਼ ਹੋਊਗਾ, ਪਰ ਰਾਜੇ ਦੀ ਤਾਂ ਈਗੋ ਹਰਟ ਹੋ ਰਹੀ ਸੀ। ਲੋਕ ਗੱਲਾਂ ਕਰ ਰਹੇ ਵੀ ਇਹੋ ਜਿਹਾ ਖਾਣਾ ਤਾਂ ਕਿਸੇ ਪਾਰਟੀ 'ਚ ਨਹੀਂ ਖਾਧਾ, ਐਵੇਂ ਦੀ ਪਾਰਟੀ ਤਾਂ ਕਿਤੇ ਹੋ ਹੀ ਨਹੀਂ ਸਕਦੀ। ਸਾਰੇ ਖੁਸ਼, ਰਾਜਾ ਉੱਤੋਂ ਉੱਤੋਂ ਹੱਸੇ, ਸਮਾਈਲ ਕਰੇ, ਪਰ ਅੰਦਰੋਂ ਰਾਜੇ ਦੇ ਅੱਗ ਲੱਗ ਰਹੀ। ਅਗਲੇ ਦਿਨ ਸਵੇਰੇ ਪਾਰਟੀ ਖਤਮ ਹੋਈ। ਜਦੋਂ ਅਗਲੇ ਦਿਨ ਸਵੇਰੇ ਮੰਤਰੀ ਉੱਠਿਆ ਤਾਂ ਚਾਰੇ ਪਾਸੇ ਮੰਤਰੀ ਦੇ ਬੰਦੂਕ ਵਾਲੇ ਬੰਦੇ ਖੜ੍ਹੇ ਰਾਜੇ ਦੇ। ਮੰਤਰੀ ਨੂੰ ਗ੍ਰਿਫਤਾਰ ਕਰਿਆ ਤੇ ਮੰਤਰੀ ਨੂੰ ਕਾਲੇ ਪਾਣੀ ਭੇਜਤਾ।
ਮੰਤਰੀ ਸੋਚੇ ਵੀ ਮੇਰਾ ਕਸੂਰ ਕੀ ਸੀ, ਮੈਂ ਤਾਂ ਵਧੀਆ ਪਾਰਟੀ ਕਰੀ, ਤਾਮਾ ਜਾਮਾ ਵਧੀਆ ਕਰਿਆ, ਰਾਜੇ ਨੂੰ ਇਨਵਾਈਟ ਕਰਿਆ, ਰਾਜੇ ਦੀ ਇੱਜ਼ਤ ਕਰੀ, ਮੇਰਾ ਕਸੂਰ ਕੀ ਸੀ? ਪ੍ਰੋਬਲਮ ਇੱਥੇ ਸੀ ਕਿ ਰਾਜੇ ਦੀ ਈਗੋ ਇਸ ਗੱਲ ਪਿੱਛੇ ਹਰਟ ਹੋ ਗਈ ਕਿ ਮੰਤਰੀ ਉਹਦੇ ਤੋਂ ਵੱਧ ਕਿਵੇਂ ਚਮਕ ਰਿਹਾ ਹੈ। ਕਹਿਣ ਦਾ ਮਤਲਬ ਹੈ ਇਸ ਬੁੱਕ ਦਾ 48 ਲਾਅ ਦਾ ਜਿਹੜਾ ਪਹਿਲਾ ਚੈਪਟਰ ਹੈਗਾ ਉਹ ਇਹ ਹੈ ਕਿ ਜੇ ਤੁਸੀਂ ਆਪਣੇ ਬੌਸ ਤੋਂ ਉੱਤੋਂ ਚਮਕੋਗੇ ਤਾਂ ਤੁਹਾਡੇ ਬੌਸ ਨੇ ਅੱਡੀ ਚੋਟੀ ਦਾ ਜ਼ੋਰ ਲਾ ਲੈਣਾ ਹੈ, ਤੁਹਾਡੀ ਛਾਲ ਚੁਕਾ ਦੇਣੀ ਹੈ ਉਹਨੇ। 2023 ਦੇ ਵਿੱਚ ਇੱਕ ਮੈਂ ਵੀ ਪਾਰਟੀ ਕਰੀ ਸੀ ਛੋਟੀ ਜਿਹੀ, ਉਸ ਤੋਂ ਮੁੜ ਕੇ ਮੈਨੂੰ ਪਤਾ ਮੇਰੇ ਨਾਲ ਕੀ ਕੀ ਹੋਇਆ। ਤਾਂ ਸ਼ੁਕਰ ਹੈ ਮੰਤਰੀ ਨੂੰ ਤਾਂ ਕਾਲੇ ਪਾਣੀ ਭੇਜਤਾ ਸੀ, ਬਾਬੇ ਦੀ ਕਿਰਪਾ ਆਪਾਂ ਬਚੇ ਹੋਏ ਆ, ਜਿਉਂਦੇ ਹੋਏ ਆ। ਪਰ ਮੈਨੂੰ ਪਤਾ ਬਾਬੇ ਉਹ ਤੋਂ ਬਾਅਦ ਕੀ ਹਾਲ ਹੋਇਆ ਮੇਰਾ, ਕਦੇ ਕਿਹੜੀ ਰੇਡ, ਕਦੇ ਕਿਹੜੀ ਰੇਡ, ਕਦੇ ਤਾਮਾ ਜਾਮਾ, ਕਦੇ ਕੀ ਹੋਇਆ, ਕਦੇ ਕੌਣ ਆ ਗਿਆ। ਮਤਲਬ ਕਿਸੇ ਰਾਜੇ ਨੂੰ ਬੁਰਾ ਹੀ ਲੱਗ ਗਿਆ ਹੋਊਗਾ, ਕਹਿ ਸਕਦੇ ਹਾਂ। ਕਹਿਣ ਦਾ ਮਤਲਬ ਕੀ ਹੈਗਾ ਕਿ ਜੇ ਤੁਸੀਂ ਆਪਣੇ ਬੌਸ ਤੋਂ ਵੱਧ ਚਮਕੋਗੇ ਨਾ, ਤਾਂ ਸਿੰਪਲ ਜਿਹੀ ਗੱਲ ਹੈ, ਉਹਨੇ ਤੁਹਾਡੀ ਚਮਕ ਨੂੰ ਫਿੱਕਾ ਪਾਏ ਦੇਣਾ ਹੈਗਾ। ਕਿਉਂਕਿ ਜਿਹੜਾ ਉੱਚੇ ਅਹੁਦੇ ਵਾਲਾ ਹੈ ਨਾ ਤੁਹਾਡੇ ਤੋਂ, ਤੁਹਾਡਾ ਮੈਨੇਜਰ ਵੀ ਹੋ ਸਕਦਾ, ਕੋਈ ਵੀ ਹੋ ਸਕਦਾ ਹੈ, ਜੇ ਤੁਸੀਂ ਉਹਦੀ ਈਗੋ ਹਰਟ ਕਰਤੀ ਤਾਂ ਫਿਰ ਉਹ ਆਪਣੀ ਅੱਡੀ ਚੋਟੀ ਦਾ ਜ਼ੋਰ ਲਾਊਗਾ। ਕਿਉਂਕਿ ਸੂਰਜ ਨੂੰ ਇਹ ਹੁੰਦਾ ਹੈ ਵੀ ਆਲੇ ਦੁਆਲੇ ਤਾਰੇ ਉਹਦੀ ਚਮਕ ਕਰਕੇ ਫਿੱਕੇ ਪਏ ਰਹਿਣ ਤੇ ਸੂਰਜ ਇੱਕੋ ਹੀ ਬਣਿਆ ਰਹਿਣਾ ਚਾਹੀਦਾ ਹੈਗਾ। ਤਾਂ ਕਾਰਨ ਇਹੀ ਆ ਕਿ ਬਹੁਤ ਸਾਰੇ ਲੋਕ, ਚਾਹੇ ਉਹ 14ਵੀਂ ਸੈਂਚੁਰੀ ਸੀ, ਆ 2025 ਚੱਲ ਰਿਹਾ ਹੈਗਾ, ਪਰ ਜੇ ਤੁਸੀਂ ਆਪਣੇ ਬੌਸ ਤੋਂ ਉੱਤੇ ਹੋ ਕੇ ਚਮਕੋਗੇ ਨਾ, ਫਿਰ ਮੰਤਰੀ ਵਾਲੀਆਂ ਗੱਲਾਂ ਨੇ ਭੁਗਤਣੀਆਂ ਤਾਂ ਪੈਣਗੀਆਂ। ਤੇ ਮੈਂ ਚਾਹੁੰਦਾ ਕਿ ਮੈਂ ਤਾਂ ਭੁਗਤੀਆਂ ਸੀਗੀਆਂ, ਪਰ ਕੋਈ ਹੋਰ ਸੱਜਣ ਮਿੱਤਰ ਐਵੇਂ ਦੀਆਂ ਗੱਲਾਂ ਨਾ ਭੁਗਤੇ। ਪਰ ਇਹ ਗੱਲ ਸੱਚਾਈ ਹੈ ਨਾ, ਪਹਿਲਾ ਚੈਪਟਰ ਇਹੀ ਕਹਿੰਦਾ ਵੀ ਜੇ ਬੌਸ ਤੋਂ ਵੱਧ ਚਮਕੇ ਤਾਂ ਕੀ ਕਹਿੰਦੇ ਹੁੰਦੇ ਆ, ਅੰਜਾਮ ਬੁਰੇ ਹੋਣਗੇ, ਨਤੀਜੇ ਤਾਂ ਦੇਣੇ ਪੈਣਗੇ। That's it.